ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਚੜ੍ਹਦੀ ਕਲਾ ਵਿੱਚ ਹੋਣਗੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਤੁਸੀਂ ਜਰਸੀ ਗਾਂ ਦੇਖ ਰਹੇ ਹੋ, ਇਹ ਬਾਈ ਦੇ ਘਰੋਂ ਸੇਲ ਆ ਗਈ, ਬਿਲਕੁਲ ਤਾਜ਼ੀ ਸੂਈ ਹੋਈ ਆ ਗਈ। ਤੁਸੀਂ ਬੱਚਾ ਦੇਖ ਸਕਦੇ ਹੋ, ਚੰਗਾ ਸੀਮਨ ਲੱਗਿਆ ਹੋਇਆ ਸੀਗਾ। ਜੇ ਤੁਹਾਨੂੰ ਗੱਲ ਕਰਾਂ ਇਹਦੇ ਸੀਮਨ ਦੀ, Troy ਬੁਲ ਤੁਸੀਂ ਸਾਰੇ ਜਾਣਦੇ ਹੋ, Troy ਬੁਲ ਦਾ ਸੀਮਨ ਲੱਗਿਆ ਹੋਇਆ ਸੀਗਾ। ਬਿਲਕੁਲ ਤਾਜ਼ੀ ਸੂਈ ਹੋਈ ਆ, ਵੱਛੀ ਦੇ ਨਾਲ ਨਾੜੂਆ ਤੁਸੀਂ ਦੇਖ ਸਕਦੇ ਹੋ। ਰਿਕਾਰਡ ਬਹੁਤ ਵਧੀਆ ਆਇਆ ਗਾ, ਲੰਬੀ ਲੰਜੀ ਬਹੁਤ ਆ ਗਈ ਤੇ ਫੇਸ ਕੁਆਲਿਟੀ ਦੇਖੋ, ਕੰਨਾਂ ਕੁੰਨਾਂ ਦੀ ਕਰੋ ਚੈੱਕ ਤੇ ਬਾਡੀ ਬਣਤਰ ਦੇਖ ਸਕਦੇ ਹੋ। ਬਹੁਤ ਵਧੀਆ ਰਿਕਾਰਡ ਦੀ ਵੱਛੀ ਆਈ ਹੈਗੀ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ, ਕਿੰਨਾ ਦੁੱਧ ਆ ਹੁਣ ਤੇ ਪਿਛਲੇ ਸੂਏ 'ਚ ਕਿੰਨਾ ਕੁ ਦੁੱਧ ਰਿਹਾ ਗਾ ਤੇ ਹੁਣ ਕੀ ਰੇਟ ਮੰਗਦਾ ਗਾ। ਨੰਬਰ ਲੈ ਕੇ ਦੇਵਾਂਗੇ ਤੁਹਾਨੂੰ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਾਲ ਫੇਸਬੁੱਕ ਪੇਜ ਨੂੰ ਵੀ ਕਰ ਲਿਓ ਫੋਲੋ। ਜੇ ਐਦਾਂ ਹੀ ਕਿਸੇ ਨੇ ਵੀ ਆਪਣੇ ਪਸ਼ੂ ਦੀ ਖਰੀਦ ਵੇਚ ਦੀ ਵੀਡੀਓ ਕਰਵਾਉਣੀ ਆ ਤਾਂ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਅਡਰ ਉਡਰ ਦੇਖੋ, ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਗਿੱਠ ਵਾਂਗੂ ਅੱਗੇ ਅਗਾੜੀ ਕੱਢੀ ਹੋਈ ਹੈਗੀ। ਅਡਰ ਬਹੁਤ ਸੋਹਣਾ ਗਾ, ਬਿਲਕੁਲ ਤਾਜ਼ੀ ਸੂਈ ਹੋਈ ਹੈਗੀ। ਬਾਡੀ ਬਣਤਰ ਦੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਡਿਟੇਲ ਆ ਜਾਓ ਬਾਈ ਤੋਂ ਲੈਂਦੇ ਆ, ਬਾਈ ਨਾਲ ਕਰਦੇ ਆ ਗੱਲਬਾਤ ਤੇ ਤਸੱਲੀ ਕਰਕੇ ਤੁਸੀਂ ਖਰੀਦਣੀ ਆ। ਤੇ ਵੀਡੀਓ 'ਚ ਕਈ ਵਾਰ ਓਨਾ ਪਸ਼ੂ ਦਿਖ ਨਹੀਂ ਦਿੰਦਾ ਹੈਗਾ ਤੇ ਤਸੱਲੀ ਤੁਸੀਂ ਆਪ ਕਰਨੀ ਆ। ਆਪਣਾ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਤੁਹਾਨੂੰ ਪਸ਼ੂ ਦਿਖਾ ਦਿੰਦੇ ਆ। ਠੀਕ ਆ ਜੀ, ਆਜੋ ਆਪਾਂ ਬਾਈ ਨਾਲ ਗੱਲ ਕਰਦੇ ਆ, ਗੱਲਬਾਤ ਲੈਂਦੇ ਆ ਸਾਰੀ ਜਾਣਕਾਰੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਬਾਈ ਬੱਬੂ।
ਠੀਕ ਆ, ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਕੋਈ ਆ ਇਹ, ਹਨਾ?
ਹਾਂਜੀ। ਹਾਂਜੀ ਬਾਈ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ ਇਹ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਆ। ਕਦੋਂ ਸੂਈ ਆ?
ਇਹ ਕੱਲ੍ਹ ਸੂਈ ਆ ਬਾਈ।
ਠੀਕ ਆ, ਕੱਲ੍ਹ ਸੂਈ ਆ, ਤਾਜ਼ੀ ਕੋਈ ਆ ਮਤਲਬ, ਹਨਾ?
ਹਾਂਜੀ, ਤਾਜ਼ੀ।
ਠੀਕ ਆ, ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ ਗਾ?
22 ਲੀਟਰ ਪਲੱਸ ਦਿੱਤਾ ਬਾਈ।
22 ਤੋਂ ਪਲੱਸ ਹੀ ਦਿੱਤਾ ਗਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਤੇ ਇਸ ਵਾਰ ਫਿਰ ਕੀ ਉਮੀਦ ਆ ਗਈ?
ਇਸ ਵਾਰ ਬਾਈ ਸਾਂਭ ਸੰਭਾਲ ਦੇ ਸਿਰ ਤੇ ਆ।
ਠੀਕ ਹੈ।
26 ਲੀਟਰ ਦੇ ਸਕਦੀ ਹੈ।
25-26 ਲੀਟਰ ਤਾਂ ਦੇ ਸਕਦੀ ਆ ਹਨਾ, ਜਦੋਂ ਇੰਨਾ ਦਿੱਤਾ ਗਾ।
ਹਾਂ।
ਤੇ ਬਾਕੀ ਫਿਰ ਸਾਂਭ ਸੰਭਾਲ ਦੇ, ਖੁਰਾਕ ਦੇ ਸਿਰ ਤੇ ਆ ਹਨਾ, ਵੱਧ ਵੀ ਸਕਦੀ ਆ, ਘਟ ਵੀ ਸਕਦੀ ਆ ਨਾ। ਬਾਕੀ ਵੱਛੀ ਆ ਮਗਰ ਹਨਾ। ਇਹ Troy ਸੀਮਨ ਦੀ ਆ ਹਨਾ?
ਹਾਂਜੀ, ਹਾਂਜੀ।
ਠੀਕ ਹੈ, ਤੇ ਦੋਸਤੋ ਵੱਛੀ ਦੇਖ ਸਕਦੇ ਹੋ ਦੁਬਾਰੇ ਫੇਰ।
ਚੰਗੇ ਸੀਮਨ ਦੀ ਹੈਗੀ ਤੇ ਵੱਛੀ ਆਈ ਵੀ ਬਹੁਤ ਸੋਹਣੀ ਹੈਗੀ ਤੇ ਨਾੜਗਾ ਨਾਲ ਆ, ਦੁਬਾਰੇ ਫੇਰ ਦੇਖ ਸਕਦੇ ਹੋਗੇ। ਬਿਲਕੁਲ ਤਾਜੀ ਇਹ ਗਾਂ ਸੂਈ ਵੀ ਹੈਗੀ। ਤੇ ਬਾਕੀ ਚੋਣ ਚਾਣ ਚ ਕਿਵੇਂ ਆ ਬਾਈ, ਬੌਲਾ ਕੱਢਿਆ ਹੋਊਗਾ?
ਪੂਰੀ ਵਧੀਆ ਬਾਈ, ਆਪਦਾ ਤਸੱਲੀ ਕਰਕੇ ਲਿਜਾਵੇ ਜਿਹੜੇ ਬੰਦੇ ਨੇ ਵੀ ਲੈ ਕੇ ਜਾਣੀ ਆ।
ਠੀਕ ਹੈ।
ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਓਕੇ ਆ ਜਮਾ ਧਾਰ ਧੂਰ ਥਣਾ ਥੁਣਾ ਨੂੰ?
ਹਾਂਜੀ ਹਾਂਜੀ, ਓਕੇ ਆ ਜੀ।
ਠੀਕ ਹੈ। ਤੇ ਬਾਈ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ?
ਬਾਈ ਰੇਟ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਰੇਟ ਫੋਨ ਤੇ ਹੋਊਗਾ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋਗੇ। ਇੱਥੇ ਆ ਕੇ ਤਸੱਲੀ ਕਰਿਓ, ਗਾਂ ਚੰਗੀ ਹੈਗੀ, ਸਾਫ ਸੁਥਰੀ ਆ, ਬਾਕੀ ਘਰ ਰੱਖਣ ਲਈ ਬਹੁਤ ਵਧੀਆ ਹੈਗੀ, ਕਿਉਂਕਿ ਕ੍ਰੋਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਵੀ ਠੀਕ ਵਧੀਆ ਰਹੂਗੀ ਪੂਰੀ ਇਹ, ਤੇ ਕਿਉਂਕਿ ਫੈਟ ਇਹਦੀ ਚੰਗੀ ਰਹਿਣੀ ਆ। ਬਾਕੀ ਸਾਫ ਸੁਥਰੀ ਆ ਸਾਰੇ ਪੱਖਾਂ ਤੋਂ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਵੀ ਚੰਗੀ ਆ, ਅਡਰ ਬਹੁਤ ਸੋਹਣਾ ਹੈਗਾ ਤੇ ਸਪੇਸ ਵੀ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥੋੜ੍ਹੀਆਂ ਜਿਹਾ ਭਲਾਂ ਹਜੇ ਤਾਜੀ ਸੂਈ ਕਰਕੇ। ਸਾਫ ਸੁਥਰੀ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ, ਪੂਰੀ ਵਧੀਆ ਹੈਗੀ। ਤੇ ਮਿਲਕ ਵੇਨ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਆਉਂਦੀ ਹੈਗੀ ਤੇ ਥਣ ਵੀ ਬਹੁਤ ਚੰਗੇ ਹੈਗੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।